ਘਸੀਟਿਆ ਜਾਂਦਾ। ਫਿਰ ਇੱਕ ਜਿਹੜਾ ਮੁਲਾਜ਼ਮ ਹੈ, ਉਹ ਸਰ ਮੇਰੇ ਗੋਡੇ, ਹਾਂਜੀ ਹਾਂਜੀ, ਗੋਡੇ ਰੱਖ ਕੇ ਫਿਰ ਉਹ ਸਾਰਾ ਦਬਾ ਦਬਾਇਆ ਹੋਇਆ, ਦਬਾ ਕੇ ਰੱਖਿਆ ਹੋਇਆ।
ਤੁਸੀਂ ਥੱਲੇ ਉੱਪਰ ਗੋਡੇ ਰੱਖੇ ਹੋਏ ਆ।
ਮੈਨੂੰ ਕੁੱਟਮਾਰ ਵੀ ਹੁੰਦੀ ਆ, ਥਾਣੇ ਵਿੱਚ ਵੀ ਲੈ ਕੇ ਜਾਂਦੇ ਆ ਜੀ।
ਸਾਨੂੰ ਲਿਸਟਾਂ ਦੇਣ ਦੀ ਬਜਾਏ ਸਾਨੂੰ ਡਾਂਗਾਂ ਦਿੱਤੀਆਂ ਗਈਆਂ। ਉਹ ਕਹਿੰਦੇ ਤੁਹਾਡੇ ਨਾਲ ਗੁੱਸੇ ਬਹੁਤ ਨੇ।
ਹਰਜੋਤ ਬੈਂਸ ਤੁਹਾਡੇ ਨਾਲ ਗੁੱਸੇ ਨੇ, ਐਸਾ ਕੀ ਕਰਤਾ ਤੁਸੀਂ?
ਹਰਜੋਤ ਬੈਂਸ, ਹਾਂਜੀ ਹਾਂਜੀ। ਐਸਾ ਅਸੀਂ ਨੌਕਰੀ ਮੰਗ ਲਈ ਉਹਨਾਂ ਕੋਲ ਜਾ ਕੇ।
ਮੁੱਖ ਮੰਤਰੀ ਸਾਹਿਬ ਇਹ ਕਿਹਾ ਕਰਦੇ ਸੀ ਵੀ ਮੇਰਾ ਜਿਹੜਾ ਪਹਿਲਾ ਹਰਾ ਪੈਨ ਹੈ ਉਹ ਬੇਰੁਜ਼ਗਾਰਾਂ ਦੇ ਵਾਸਤੇ ਚੱਲੇਗਾ, ਪਰ ਸਾਡੇ ਵਾਸਤੇ ਉਹ ਹਰੀ ਸ਼ਾਹੀ ਖਰੇ ਸੁੱਕ ਕੇ ਰਹਿ ਗਈ, ਸਾਡੇ ਵਾਸਤੇ ਚੱਲੀ ਨਹੀਂ। ਸਾਡੇ ਨਿਯੁਕਤੀ ਪੱਤਰ ਤਾਂ ਨਹੀਂ ਮਿਲ ਰਹੇ, ਪਰ ਸਾਨੂੰ ਹਰੇਕ ਦਰਵਾਜ਼ੇ ਦੇ ਉੱਤੇ ਜਿਹੜਾ ਉਹ ਡਾਂਗਾਂ, ਪਾਣੀ ਦੀਆਂ ਬੁਛਾੜਾਂ, ਚਪੇੜਾਂ ਨਾਲ ਨਿਵਾਜਿਆ ਜ਼ਰੂਰ ਜਾ ਰਿਹਾ। ਭਾਵੇਂ ਕੁੜੀਆਂ ਨੂੰ ਘਸੀਟਿਆ ਜਾ ਰਿਹਾ ਸੀ, ਭਾਵੇਂ ਮੁੰਡਿਆਂ ਨੂੰ। ਪਰ ਉਸ ਦਿਨ ਦੇਖ ਕੇ ਮੇਰੇ ਦਿਲ ਦੇ ਵਿੱਚ ਇੱਕ ਗੱਲ ਆਈ, ਇੰਨਾ ਪੜ੍ਹੇ ਲਿਖੇ ਹੋਣ ਦਾ ਕੀ ਫਾਇਦਾ ਹੈ ਵੀ ਜੇਕਰ ਅਸੀਂ ਆਪਦੇ ਰੁਜ਼ਗਾਰ ਦੇ ਵਾਸਤੇ ਫਿਰ ਉਹੀ ਉਹ ਧੱਕਾ ਮੁੱਕੀ ਸਰਕਾਰ ਨੇ ਸਾਨੂੰ ਸੜਕਾਂ ਤੇ ਹੀ ਘਸੀਟਣਾ ਹੈ, ਤੇ ਫਿਰ ਸਾਡੇ ਪੜ੍ਹੇ ਲਿਖੇ ਹੋਣ ਦਾ ਫਾਇਦਾ ਨਹੀਂ। ਪੜ੍ਹਨਾ ਲਿਖਣਾ ਜਿਹੜਾ ਰਾਸ ਨਾ ਆਇਆ ਤਾਂ ਸੜਕਾਂ ਤੇ ਧਰਨਾ ਲਾਇਆ, ਤਾਂ ਉਹ ਕਹਾਵਤ ਸੀ ਜਿਹੜੀ ਉਹ ਅਸੀਂ ਸੱਚ ਆਪਦੀ ਜ਼ਿੰਦਗੀ 'ਚ ਹੰਢਾ ਰਹੇ ਹਾਂ। ਪ੍ਰਾਇਮਰੀ ਟੀਚਰ ਲੱਗਣ ਵਾਸਤੇ ਚਾਰ ਚਾਰ ਪੇਪਰ ਅਸੀਂ ਪਾਸ ਕੀਤੇ ਨੇ ਔਰ ਟੈਟ ਵਰਗਾ ਇੱਕ ਜਿਹੜਾ ਐਗਜ਼ਾਮ ਜਿਹੜਾ ਹੈ ਉਹ ਸਟੇਟ ਲੈਵਲ ਤੇ ਲਿਆ ਜਾਂਦਾ, ਉਹ ਸਾਡੇ ਕੋਲ ਲਿਆ ਗਿਆ, ਅਸੀਂ ਉਹ ਪਾਸ ਕਰਕੇ ਔਰ ਇਹਨਾਂ ਪੇਪਰਾਂ ਦੇ ਇਸ ਐਗਜ਼ਾਮ ਦੇ ਅਸੀਂ ਮੈਰਿਟ ਹੋਲਡਰ ਹਾਂ।
ਪੰਜਾਬ ਦੇ ਵਿੱਚ ਬਦਲਾਅ ਦੀ ਸਰਕਾਰ, ਰੋਜ਼ਗਾਰ ਦੇਣ ਵਾਲੀ ਸਰਕਾਰ, ਜਾਂ ਫਿਰ ਇਹ ਕਹੀਏ ਕਿ ਇਸ਼ਤਿਹਾਰਾਂ ਦੇ ਜ਼ਰੀਏ ਰੋਜ਼ਗਾਰ ਦੇਣ ਵਾਲੀ ਸਰਕਾਰ। ਤੇ ਇਸੇ ਰੋਜ਼ਗਾਰ ਦੇਣ ਵਾਲੀ ਸਰਕਾਰ ਨੇ ਪਿਛਲੇ ਦਿਨਾਂ 'ਚ ਹੁੰਦਾ ਐਸਾ ਕਿ ਹਰਦੋ ਹਰਜੋਤ ਬੈਂਸ ਦੇ ਨੇੜਲੇ ਪਿੰਡ ਦੇ ਵਿੱਚ ਉਨਾਹਠ ਚੁਰਾਨਵੇਂ ਭਰਤੀ ਦੇ ਉਮੀਦਵਾਰ ਜਿਹੜੇ ਨੇ ਉਹ ਜਾਂਦੇ ਨੇ, ਉੱਥੇ ਜਾ ਕੇ ਆਪਣਾ ਵਿਰੋਧ ਪ੍ਰਦਰਸ਼ਨ ਦਰਜ ਕਰਵਾਉਂਦੇ ਨੇ। ਪਹਿਲਾਂ ਟੈਂਕੀ ਤੇ ਚੜ੍ਹਦੇ ਨੇ, ਟੈਂਕੀ ਤੋਂ ਉਤਾਰਿਆ ਜਾਂਦਾ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਹਨਾਂ ਦੇ ਨਾਲ ਜਿਹੜੀ ਹੈਗੀ ਆ ਕੁੱਟਮਾਰ ਕੀਤੀ ਜਾਂਦੀ ਆ। ਉਹ ਤਸਵੀਰਾਂ ਸਭਨਾਂ ਨੇ ਤੁਸੀਂ ਦੇਖੀਆਂ। ਅੱਜ ਇਸੇ ਦੇ ਰੋਸ ਦੇ ਵਜੋਂ ਬਠਿੰਡੇ ਦੇ ਵਿੱਚ ਵਿਰੋਧ ਪ੍ਰਦਰਸ਼ਨ ਵੱਖੋ-ਵੱਖ ਜਥੇਬੰਦੀਆਂ ਦੇ ਵੱਲੋਂ ਜਿਹੜਾ ਹੈਗਾ ਉਹ ਕੀਤਾ ਗਿਆ। ਉਹ ਵੀਰ ਵੀ ਮੈਂ ਤੁਹਾਨੂੰ ਦਿਖਾ ਦੇਵਾਂ, ਇਹ ਵੀਰ ਇਸ ਦੇ ਜੋ ਤਸਵੀਰ ਇੱਕ ਵਾਇਰਲ ਹੁੰਦੀ ਆ ਜਿਸ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਗੋਡਿਆਂ ਦੇ ਹੇਠ ਇੱਕ ਨੌਜਵਾਨ ਨੌਜਵਾਨ ਨੂੰ ਜਿਹੜਾ ਹੈਗਾ ਉਹ ਲੈਂਦਾ। ਉਹ ਇਹ ਵੀਰਾ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ। ਬਾਈ, ਉਸ ਦਿਨ ਦਾ ਪਹਿਲਾਂ ਪੂਰਾ ਮਸਲਾ ਜ਼ਰੂਰ ਦੱਸਿਓ, ਕੀ ਹੋਇਆ ਸੀ? ਤੁਸੀਂ ਉਸ ਦਿਨ ਪਹੁੰਚਦੇ ਹੋ, ਪਹਿਲਾਂ ਟੈਂਕੀ ਤੇ ਪਹੁੰਚਦੇ ਹੋ, ਫਿਰ ਉਸ ਤੋਂ ਬਾਅਦ ਤੁਹਾਨੂੰ ਉਤਾਰਿਆ, ਪੂਰਾ ਮਸਲਾ ਦੱਸੋ ਕੀ ਸੀ।
ਸਰ ਮਤਲਬ ਪਹਿਲਾਂ ਅਸੀਂ ਜਦੋਂ ਉੱਥੋਂ ਆਉਂਦੇ ਹਾਂ, ਰੋਜ਼ ਪਰ ਆਰਾਮ ਨਾਲ ਜਾਂਦੇ ਹਾਂ ਅਸੀਂ ਆਪਦੇ। ਪਹਿਲਾਂ ਸਾਡੀ ਜਿਹੜਾ ਜਿਹੜਾ ਉੱਥੋਂ ਦਾ ਪ੍ਰਸ਼ਾਸਨ ਹੈ, ਉਹਨਾਂ ਨਾਲ ਸਾਡੀ ਹੁੰਦੀ ਹੈ ਗੱਲਬਾਤ ਹੁੰਦੀ ਹੈ ਵੀ ਅਸੀਂ ਉਹਨਾਂ ਨੂੰ ਬੋਲਿਆ ਵੀ ਸਾਡੀ ਜਿਹੜਾ ਅਸੀਂ ਸਾਡੀਆਂ ਜਾਇਜ਼ ਮੰਗਾਂ ਨੇ ਉਹ ਲੈ ਕੇ ਸਾਡੇ ਵੀ ਸ- ਸਿੱਖਿਆ ਮੰਤਰੀ ਨਾਲ ਮਤਲਬ ਸਾਡੀ ਮੀਟਿੰਗ ਕਰਾਈ ਜਾਵੇ। ਉਹ ਪਹਿਲਾਂ ਤਾਂ ਕਹਿੰਦੇ ਨੇ ਅਸੀਂ ਨਹੀਂ ਕਰਾ ਕਰਾ ਸਕਦੇ ਮੀਟਿੰਗ।
ਹੂੰ
ਮੀਟਿੰਗ ਤੋਂ ਹ- ਅ, ਹਟ ਹਟ ਜਾਂਦੇ ਆ, ਨਹੀਂ ਨਹੀਂ ਕਰ- ਕਰਦੇ ਜੀ ਮੀਟਿੰਗ।
ਹੂੰ
ਫਿਰ ਅਸੀਂ ਸਾਈਡ 'ਤੇ ਜਾ ਕੇ ਜੋ ਵੀ ਆਦਾ ਜੋ ਸਾਡਾ ਸੀਗਾ ਰੋਸ ਪ੍ਰਦਰਸ਼ਨ ਅਸੀਂ ਕਰ- ਕਰਨ ਬੈਠ ਜਾਂਦੇ ਹਾਂ।
ਸੜਕ ਦੀ ਇੱਕ ਸਾਈਡ ਤਾਂ ਛੱਡੀ ਹੋਈ ਸੀ। ਹਾਂ,
ਹਾਂਜੀ ਹਾਂਜੀ, ਸੜਕ ਦੀ ਸਾਈਡ ਛੱਡੀ ਹੋਈ ਸੀਗੀ। ਫਿਰ ਫਿਰ ਸਰ ਕੀ ਹੁੰਦਾ, ਉੱਥੋਂ ਜਾ ਕੇ ਜਦੋਂ ਉੱਥੋਂ ਦਾ ਪ੍ਰਸ਼ਾਸਨ ਹੈਗਾ, ਉਹ ਸਾਡੇ ਤੇ ਆ ਜਾਂਦਾ ਜੀ, ਲਾਠੀ ਚਾਰਜ ਕਰਨ ਲੱਗ ਪੈਂਦਾ।
ਹੂੰ
ਉੱਥੋਂ ਦਾ ਜੋ ਵੀ ਹੈਗਾ ਐਸ ਐਚ ਓ ਦਾਨਿਸ਼ ਹੈ, ਤੁਸੀਂ ਦੇਖਿਆ ਹੀ ਹੈ, ਇੱਕ ਬਲਵਿੰਦਰ ਕਾਕਾ ਜੋ ਸਰ ਹੈ, ਉਹਨਾਂ ਤੇ ਮਾਰਦੇ ਆ, ਤਸ਼ੱਦਦ ਕਰਦੇ ਆ ਜੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਫਿਰ ਬਾਕੀ ਹੋਰ ਵੀ ਸਾਡੇ ਸਾਥੀ ਹੈਗੇ ਆ, ਉਹਨਾਂ ਤੇ ਵੀ ਤਸ਼ੱਦਦ ਕੀਤਾ ਜਾਂਦਾ, ਉਹਨਾਂ ਤੇ ਵੀ ਲਾਠੀਆਂ ਮਾਰੀਆਂ ਜਾਂਦੀਆਂ।
ਹੂੰ ਹੂੰ
ਬਹੁਤ ਨਿੰਦਣਯੋਗ ਹੋਇਆ ਜੀ ਜੋ ਕੁਝ ਵੀ ਹੋਇਆ ਜੀ ਉੱਥੇ।
ਤੁਹਾਨੂੰ ਵੀ ਫਿਰ ਤੁਹਾਨੂੰ ਤੁਹਾਡੇ ਨਾਲ ਕੀ ਹੋਇਆ ਸੀ ਉਸ ਦਿਨ? ਤੁਹਾਨੂੰ ਪਹਿਲਾਂ ਫ- ਫੜਿਆ ਜਾਂਦਾ ਉਹਨਾਂ ਦੇ ਵੱਲੋਂ?
ਹਾਂਜੀ, ਪਹਿਲਾਂ ਜੋ ਉੱਥੋਂ ਦੇ ਮੁਲਾਜ਼ਮ ਸੀਗੇ, ਪਹਿਲਾਂ ਸਰ ਜਿਵੇਂ ਸੜਕਾਂ ਤੇ ਰੋਲਿਆ ਜਾਂਦਾ ਸੀ ਸਾਨੂੰ, ਰੋਲ ਕੇ ਚਾਰ ਪੰਜ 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 ਜੋ ਮੁਲਾਜ਼ਮ ਸੀਗੇ ਸਾਨੂੰ ਚੱਕ ਕੇ ਕਦੇ ਰੋਡ ਵੱਲ ਲੈ ਜਾਂਦੇ ਆ, ਫਿਰ ਇੱਕ ਹਾਂਜੀ ਘਸੀਟਿਆ ਜਾਂਦਾ।
ਹਾਂ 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 ਹੂੰ ਘੜੀਸਿਆ ਵੀ ਜਾਂਦਾ ਉਹਦੇ।
ਫਿਰ ਇੱਕ ਜਿਹੜਾ ਮੁਲਾਜ਼ਮ ਹੈ ਉਹ ਸਰ ਮੇਰੇ ਵੇਖਿਆ ਹੀ ਆ ਤੁਸੀਂ, ਉਹ ਜੋ ਵੀਡੀਓ ਵੀ ਬਣੀ ਹੋਈ ਆ, ਮੇਰੇ ਗੋਡੇ, ਹਾਂਜੀ ਹਾਂਜੀ ਗੋਡੇ ਰੱਖ ਕੇ ਫਿਰ ਉਹ ਸਾਰਾ ਦਬਾ ਦਬਾਇਆ ਹੋਇਆ, ਦਬਾ ਕੇ ਰੱਖਿਆ ਹੋਇਆ ਮੈਨੂੰ।
ਹੂੰ ਹਾਂ ਹਾਂ ਤੁਸੀਂ ਥੱਲੇ ਉੱਪਰ ਗੋਡੇ ਰੱਖੇ ਹੋਏ ਆ ਉਹਦੇ। ਹੂੰ
ਅਤੇ ਫਿਰ ਸਰ ਉੱਥੋਂ ਫਿਰ ਉਵੇਂ ਸਾਡੇ ਕੋਈ ਸਾਥੀ, ਜਿਵੇਂ ਉਹ ਵੀਡੀਓ ਤੁਸੀਂ ਵੇਖੀ ਹੈ, ਵਿੱਚੋਂ ਚੱਕ ਕੇ ਥਾਣੇ ਵੀ ਲੈ ਜਾਂਦੇ ਆ, ਕੁੱਟ ਵੀ ਕੁੱਟ ਮਾਰਦੇ ਆ, ਕੁੱਟਮਾਰ ਵੀ ਹੁੰਦੀ ਆ, ਥਾਣੇ ਵਿੱਚ ਵੀ ਲੈ ਕੇ ਜਾਂਦੇ ਆ ਜੀ।
ਹੂੰ ਕੁੱਟਮਾਰ ਵੀ ਹੁੰਦੀ ਆ। ਹਾਂ। ਹੂੰ ਹੂੰ ਤੁਹਾਡੀ ਕੀ ਕੁਆਲੀਫਿਕੇਸ਼ਨ ਆ?
ਇਹ ਸਾਰਾ ਇਹ ਸਾਰਾ ਮੰਜ਼ਰ ਹੁੰਦਾ। ਸਰ ਮੈਂ ਡਬਲ ਐਮ ਏ ਕੀਤੀ ਹੋਈ ਹੈ, ਈ ਟੀ ਟੀ ਕੀਤੀ ਹੋਈ ਹੈ ਜੀ, ਅਤੇ ਦੋ ਮੇਰੇ ਟੈਟ ਕਲੀਅਰ ਹੈ ਜੀ।
ਹੂੰ ਹੂੰ ਹੂੰ
ਅਤੇ ਆਹ ਜਿਹੜੀ ਉਨਾਹਠ ਸੌ ਚੁਰਾਨਵੇਂ ਦੀ ਭਰਤੀ ਹੈ, ਇਹਦੇ 'ਚ ਮੇਰੇ ਮਤਲਬ ਚਾ ਚਾਰ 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 ਅਸੀਂ ਪੇਪਰ ਕਲੀਅਰ ਕੀਤੇ ਹੋਏ ਆ ਜੀ।
ਹੂੰ
ਮੈਂ ਮੈਰਿਟ ਹੋਲਡਰ ਹਾਂ ਜੀ, ਓਪਨ 'ਚ ਮੇਰਾ ਨੰਬਰ ਆਉਂਦਾ ਜੀ।
ਹੂੰ ਹੂੰ ਕੁਆਲੀਫਿਕੇਸ਼ਨ ਕੀ ਹੈ ਬਾਈ ਤੁਹਾਡੀ?
ਹਾਂਜੀ।
ਮੇਰੀ ਸਰ ਈਟੀਟੀ ਪਲੱਸ ਗ੍ਰੈਜੂਏਸ਼ਨ ਤੇ ਪੀਐਸ ਟੈਟ ਕੁਆਲੀਫਾਈ ਹੈ ਜੀ।
ਹੂੰ ਹੂੰ ਹੂੰ
ਉਸ ਤੋਂ ਬਾਅਦ ਅਸੀਂ ਚਾਰ ਚਾਰ ਪੇਪਰ ਪਾਸ ਕੀਤੇ ਹੈ।
ਹੂੰ
ਪਾਸ ਕਰਨ ਤੋਂ ਬਾਅਦ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਲਾਸਟ ਜੁਲਾਈ ਤੇਈ ਦੀ ਹੋਈ ਹੋਈ ਹੈ, ਜੁਲਾਈ ਪੱਚੀ ਚੱਲ ਪੜੀ ਹੈ, ਆਉਣ ਵਾਲੇ ਤਿੰਨ ਦੋ ਸਾਲ ਹੋ ਜਾਣੇ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋਣ ਨੂੰ।
ਹੂੰ ਹੂੰ ਹੂੰ
ਸਰਕਾਰ ਲਾਰੇ ਲਾਈ ਜਾਂਦੀ ਹੈ।
ਹੂੰ
ਹੁਣ ਸਾਡੀ ਸਰ ਭਰਤੀ ਉਨਾਹਠ ਸੌ ਚੁਰਾਨਵੇਂ ਹੈ, ਲਿਸਟ ਪਾਤੀ ਇਹਨਾਂ ਨੇ ਛੱਬੀ ਸੌ ਬੰਦੇ ਦੀ ਸਿਲੈਕਟਡ ਦੀ, ਉਹਨਾਂ ਚੋਂ ਵੀ ਸਾਨੂੰ ਹਜ਼ਾਰ ਕੁ ਬੰਦੇ ਨੂੰ ਜੁਆਇਨ ਕਰਾਇਆ ਸੀ ਉਹਨਾਂ ਨੂੰ।
ਹੂੰ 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 ਹੂੰ
ਉਸ ਤੋਂ ਬਾਅਦ ਅਸੀਂ ਉਹ ਚੱਕਰ ਦੇ ਵਿੱਚ ਜਿਹੜਾ ਉਨੱਤੀ ਸੌ ਚੁਰਾਨਵੇਂ ਸਾਡੀਆਂ ਲਿਸਟਾਂ ਨੇ ਉਹ ਨਹੀਂ ਪਾ ਰਹੇ ਸੀ ਇਹ।
ਹੂੰ ਹੂੰ
ਅਸੀਂ ਉਹ ਲਿਸਟਾਂ ਪਵਾਉਣ ਦੇ ਲਈ ਗੰਭੀਰਪੁਰ ਗਏ, ਸਾਡਾ ਸਾਥੀ ਵੀ ਗਿਆ ਸੀ ਜਦੋਂ, ਉਹਨੂੰ ਇਹ ਕਿਹਾ ਗਿਆ ਮੰਨ ਲਓ ਸਾਨੂੰ ਲਿਸਟਾਂ ਦੇਣ ਦੀ ਬਜਾਏ ਸਾਨੂੰ ਡਾਂਗਾਂ ਦਿੱਤੀਆਂ ਗਈਆਂ।
ਹੂੰ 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 ਹਰਜੋਤ ਬੈਂਸ ਤੇ ਹੁਣ ਮਤਲਬ ਮੀਟਿੰਗ ਲਈ ਸਰਕਾਰ ਨਹੀਂ ਮੰਨਦੀ?
ਹਾਂਜੀ,
ਮੀਟਿੰਗ ਕਰਦੀ
ਨਹੀਂ ਮੀਟਿੰਗ ਲਈ ਮੀਟਿੰਗ ਲਈ ਸਰਕਾਰ ਰਾਜੀ ਨਹੀਂ ਹੋ ਰਹੀ ਕੋਈ ਕੋਈ ਵੀ ਨਹੀਂ।
ਕੋਈ ਨਹੀਂ। ਹਰਜੋਤ ਬੈਂਸ ਮੁੱਖ ਮੰਤਰੀ ਭਗਵੰਤ ਸਿੰਘ।
ਉਹ ਕਹਿੰਦੇ ਤੁਹਾਡੇ ਨਾਲ ਗੁੱਸੇ ਬਹੁਤ ਨੇ ਹਰਜੋਤ ਬੈਂਸ।
ਅੱਛਾ, ਹਰਜੋਤ ਬੈਂਸ ਤੁਹਾਡੇ ਨਾਲ ਗੁੱਸੇ ਨੇ, ਐਸਾ ਕੀ ਕਰਤਾ ਤੁਸੀਂ?
ਹਾਂਜੀ ਹਾਂਜੀ, ਐਸਾ ਅਸੀਂ ਨੌਕਰੀ ਮੰਗ ਲਈ ਉਹਨਾਂ ਕੋਲ ਜਾ ਕੇ।
ਅੱਛਾ, ਹਰਜੋਤ ਬੈਂਸ ਕਹਿੰਦੇ ਤੁਹਾਡੇ ਨਾਲ ਗੁੱਸੇ ਨੇ ਤਾਂ ਕਰਕੇ ਬਈ ਤੁਸੀਂ ਨੌਕਰੀ ਮੰਗੀ।
ਹਾਂਜੀ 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 ਅਸੀਂ ਹਾਂਜੀ ਨੌਕਰੀ ਮੰਗ ਲਈ।
ਬਾਈ ਕੀ ਕੁਆਲੀਫਿਕੇਸ਼ਨ ਤੁਹਾਡੀ?
ਈਟੀਟੀ ਕੀਤੀ ਹੋਈ ਹੈ, ਬੀਏ ਕੀਤੀ ਹੋਈ ਹੈ, ਐਮਏ ਮੇਰੀ ਚੱਲ ਰਹੀ ਹੈ ਜੀ। ਪੀ ਐਸ ਟੈਟ ਕਲੀਅਰ ਹੈ ਜੀ।
ਹੂੰ ਤੁਹਾਡੀ ਬਾਈ? ਜੀ, ਪੀਐਸ ਟੈਟ ਕਲੀਅਰ ਹੈ।
ਹਾਂਜੀ।
ਤੁਹਾਡੀ ਬਾਈ ਜੀ?
ਮੇਰੀ ਡੀ ਫਾਰਮੇਸੀ ਹੈ ਜੀ, ਈਟੀਟੀ ਹੈ, ਬੀਏ ਐਮਏ ਪੰਜਾਬੀ ਹੈ ਜੀ।
ਹੂੰ ਤੁਹਾਡੀ ਬਾਈ?
ਈ ਟੀ ਟੀ I graduation ਦੇ ਲਾਸਟ ਈਅਰ ਦੇ ਵਿੱਚ ਆ, ਟੈਟ ਕਲੀਅਰ ਹੈ ਜੀ।
ਹੂੰ ਤੁਹਾਡੀ ਬਾਈ ਜੀ ਕੀ ਕੁਆਲੀਫਿਕੇਸ਼ਨ?
ਮੇਰੀ ਸਰ ਡਬਲ ਐਮ ਏ ਹੈ, ਈਟੀਟੀ ਹੈ ਔਰ ਮੇਰੇ ਮੈਂ ਮੈਰਿਟ ਹੋਲਡਰ ਹਾਂ ਉਨਾਹਠ ਸੌ ਚੁਰਾਨਵੇਂ ਦੇ ਵਿੱਚ ਸੀ ਔਰ ਸਰ ਮੈਂ ਈਟੀਟੀ ਔਰ ਬੀਐਡ ਵੀ ਕਰੀ ਹੋਈ ਹੈ।
ਹੂੰ ਤੇ ਐਡੀਆਂ ਕੁਆਲੀਫਿਕੇਸ਼ਨਾਂ ਕੀਤੀਆਂ ਤੁਹਾਡੀਆਂ ਸਭਨਾਂ ਨੇ। ਮੈਂ ਉਸ ਦਿਨ ਰਿਪੋਰਟ ਪੇਸ਼ ਕੀਤੀ, ਉਹ 'ਚ ਵੀ ਕਿਹਾ ਸੀ ਕਿ ਸ਼ਾਇਦ ਜਿਹੜੇ ਪੁਲਿਸ ਮੁਲਾਜ਼ਮ ਨੇ ਬਾਈ ਹੋਰਾਂ ਤੇ ਤਸ਼ੱਦਦ ਕੀਤਾ ਜਾਂ ਸਭਨਾਂ ਤੇ ਤਸ਼ੱਦਦ ਕੀਤਾ, ਉਹਨਾਂ ਤੋਂ ਕਿਤੇ ਵਧੇਰੇ ਪੜ੍ਹੇ ਲਿਖੇ ਤੁਹਾਡੇ ਸਾਰੇ ਉਮੀਦਵਾਰ ਨੇ। ਤਾਂ ਲੱਗਦਾ ਵੀ ਯਾਰ ਇੰਨਾ ਪੜ੍ਹ ਲਿਖ ਕੇ ਵੀ ਜੇਕਰ ਸ਼ਾਇਦ ਬਾਰ੍ਹਵੀਂ ਪਾਸ ਵਾਲੇ ਪੁਲਿਸ ਮੁਲਾਜ਼ਮ ਹੋਣਗੇ ਜਿਨ੍ਹਾਂ ਨੇ ਉਹ ਕੀਤਾ ਹੋਇਆ, ਜੋ ਉਹਨਾਂ ਦੀਆਂ ਡਾਂਗਾਂ ਖਾਣੀ ਸੀ, ਫਿਰ ਇੰਨਾ ਪੜ੍ਹਨ ਦੀ ਕੀ ਲੋੜ?
ਸਰ ਸਾਡੇ ਧਰਨੇ ਦੇ ਵਿੱਚ ਅਕਸਰ ਹੀ ਇੱਕ ਨਾਅਰਾ ਲਗਾਇਆ ਜਾਂਦਾ ਵੀ ਪੜ੍ਹਨਾ ਲਿਖਣਾ ਜਿਹੜਾ ਰਾਸ ਨਾ ਆਇਆ ਤਾਂ ਸੜਕਾਂ ਤੇ ਧਰਨਾ ਲਾਇਆ।
ਹੂੰ ਹੂੰ ਹੂੰ
ਤਾਂ ਉਹ ਕਹਾਵਤ ਸੀ ਜਿਹੜੀ ਉਹ ਅਸੀਂ ਸੱਚ ਆਪਦੀ ਜ਼ਿੰਦਗੀ 'ਚ ਹੰਢਾ ਰਹੇ ਹਾਂ।
ਹੂੰ
ਚਾਰ ਚਾਰ ਪੇਪਰ ਸਰ ਸਾਡੇ ਪ੍ਰਾਇਮਰੀ ਟੀਚਰ ਲੱਗਣ ਵਾਸਤੇ ਚਾਰ ਚਾਰ ਪੇਪਰ ਅਸੀਂ ਪਾਸ ਕੀਤੇ ਨੇ ਔਰ ਟੈਟ ਵਰਗਾ ਇੱਕ ਜਿਹੜਾ ਐਗਜ਼ਾਮ ਜਿਹੜਾ ਹੈ ਉਹ ਸਟੇਟ ਲੈਵਲ ਤੇ ਲਿਆ ਜਾਂਦਾ, ਉਹ ਸਾਡੇ ਕੋਲ ਲਿਆ ਗਿਆ। ਅਸੀਂ ਉਹ ਪਾਸ ਕਰਕੇ ਔਰ ਇਹਨਾਂ ਪੇਪਰਾਂ ਦੇ ਇਸ ਐਗਜ਼ਾਮ ਦੇ ਅਸੀਂ ਮੈਰਿਟ ਹੋਲਡਰ ਹਾਂ, ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਹੈ ਔਰ ਫਿਰ ਵੀ ਅੱਜ ਅਸੀਂ ਆਪਦੇ ਹੱਕਾਂ ਦੇ ਲਈ, ਆਪਦੇ ਰੁਜ਼ਗਾਰ, ਅੱਜ ਨਿਯੁਕਤੀ ਪੱਤਰਾਂ ਦੇ ਲਈ ਜਿਹੜੇ ਆ ਪਿਛਲੇ ਲੰਮੇ ਸਮੇਂ ਤੋਂ ਤਿੰਨ ਸਾਲ ਤੋਂ ਜਿਹੜਾ ਹੋ ਗਿਆ ਸਮਾਂ, ਅਸੀਂ ਸੜਕਾਂ ਤੇ ਰੋਲ ਰਹੇ ਹਾਂ। ਅਸੀਂ ਵਾਰ-ਵਾਰ ਸਿੱਖਿਆ ਮੰਤਰੀ ਸਾਹਿਬ ਕੋਲ ਜਾਂਦੇ ਹਾਂ ਵੀ ਸਾਡੇ ਜਿਹੜੇ ਨਿਯੁਕਤੀ ਪੱਤਰ ਨੇ ਤੁਸੀਂ ਟੋਟਿਆਂ ਦੇ ਵਿੱਚ ਦੇਖੋ। ਉਨਾਹਠ ਸੌ ਚੁਰਾਨਵੇਂ ਭਰਤੀ ਸੀ ਸਾਡੀ, ਉਨਾਹਠ ਸੌ ਚੁਰਾਨਵੇਂ ਭਰਤੀ ਦੇ ਵਿੱਚ ਇਹ ਇਹ ਸਰਕਾਰ ਜਿਹੜੀ ਹੈ ਭਰਤੀ ਨੂੰ ਦੋ ਹਿੱਸਿਆਂ ਵਿੱਚ ਵੰਡਣ ਦੀ ਕੋਸ਼ਿਸ਼ ਕਰ ਰਹੀ ਹੈ, ਤਿੰਨ ਹਜ਼ਾਰ ਤੇ ਉਨੱਤੀ ਸੌ ਚੁਰਾਨਵੇਂ, ਅੱਜ ਦਾ ਜੋ ਕੇਡਰ ਨੂੰ ਜਿਹੜਾ ਹੈ ਤੋੜਿਆ ਜਾ ਸਕੇ।
ਤਾਂ ਜੋ ਦੋਫਾੜ ਕੀਤਾ ਜਾ ਸਕੇ।
ਤਿੰਨ ਹਜ਼ਾਰ ਦੀ ਨਿਯੁਕਤੀ ਪੱਤਰ ਦੇ ਨਾਮ ਦੇ ਉੱਤੇ ਛੱਬੀ ਸੌ ਬੰਦੇ ਨੂੰ ਜਿਹੜਾ ਨਿਯੁਕਤੀ ਪੱਤਰ ਹੈ ਉਹ ਅਸੀਂ ਕੋਰਟ ਦੇ ਰਾਹੀਂ ਦਵਾਉਂਦੇ ਹਾਂ। ਪਹਿਲਾਂ ਇਹ ਇਹ ਸਰਕਾਰ ਨੇ ਚੌਵੀ ਸੌ ਬੰਦਿਆਂ ਨੂੰ ਨਿਯੁਕਤੀ ਪੱਤਰ ਜਾਰੀ ਕੀਤੇ, ਜਿੰਦੇ ਵਿੱਚ ਡਬਲਿੰਗ ਬਹੁਤ ਜ਼ਿਆਦਾ ਮੌਜੂਦ ਸੀ। ਕੋਰਟ ਦੇ ਵਿੱਚੋਂ ਅਸੀਂ ਡਬਲਿੰਗ ਕਲੀਅਰ ਕਰਵਾ ਕੇ ਛੱਬੀ ਸੌ ਬੰਦੇ ਦੀ ਲਿਸਟ ਜੁਆਇਨ ਕਰਾਣੇ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਵੀ ਹਜ਼ਾਰ ਬਾਰਾਂ ਸੌ ਬੰਦਾ ਹੀ ਜੁਆਇਨ ਕਰਦਾ ਔਰ ਉਨੱਤੀ ਸੌ ਚੁਰਾਨਵੇਂ ਨੂੰ ਫਿਰ ਹਜੇ ਤੱਕ ਨਿਯੁਕਤੀ ਪੱਤਰ ਜਿਹੜੇ ਨੇ ਸਾਨੂੰ ਜਾਰੀ ਨਹੀਂ ਕੀਤੇ ਗਏ। ਇਹ ਸਰਕਾਰ ਕੀ ਕਰ ਰਹੀ ਹੈ ਜੀ? ਦੇਖੋ, ਦੇਖਣ ਨੂੰ ਭਰਤੀ ਪੂਰੀ ਗਿਣ ਲਈ ਔਰ ਨਿਯੁਕਤੀ ਪੱਤਰ ਹਜ਼ਾਰ ਬਾਰਾਂ ਸੌ ਨੂੰ ਦੇ ਕੇ ਭਰਤੀ ਪੂਰੀ ਗਿਣ ਲਈ ਵੀ ਅਸੀਂ ਇੰਨੀ ਭਰਤੀ ਕਰ ਦਿੱਤੀ, ਪਰ ਅਸੀਂ ਸਰਕਾਰ ਨੂੰ ਇੱਥੇ ਦੱਸ ਦਈਏ ਵੀ ਅਸੀਂ ਜਿਹੜੇ ਰੁਜ਼ਗਾਰ ਦੀ ਮੰਗ, ਅਸੀਂ ਜਿਹੜੇ ਮੈਰਿਟ ਹੋਲਡਰ ਬੱਚੇ ਆ ਜਿਨ੍ਹਾਂ ਦੀ ਸਾਡੀ ਡਾਕੂਮੈਂਟ ਵੈਰੀਫਿਕੇਸ਼ਨ ਹੋ ਚੁੱਕੀ ਹੈ, ਅਸੀਂ ਕਿਸੇ ਵੀ ਕੀਮਤ ਦੇ ਉੱਤੇ ਆਦੀਆਂ ਰਹਿੰਦੀਆਂ ਪੋਸਟਾਂ ਜਿਹੜੀਆਂ ਨੇ ਉਹ ਮਰਨ ਨਹੀਂ ਦਿਆਂਗੇ। ਉਸ ਵਾਸਤੇ ਸਾਨੂੰ ਭਾਵੇਂ ਕਿਸੇ ਵੀ ਹੱਦ ਤੱਕ ਜਾਣਾ ਪਿਆ, ਕੋਈ ਵੀ ਲੜਾਈ ਲੜਨੀ ਪਈ, ਅਸੀਂ ਉਸ ਲੜਾਈ ਨੂੰ ਅੰਜਾਮ ਜ਼ਰੂਰ ਦਿਆਂਗੇ।
ਉਦੋਂ ਦੁੱਖ ਹੁੰਦਾ ਬਾਈ ਜਦੋਂ ਜਿਵੇਂ ਹੁਣ ਬਾਈ ਹੋਰਾਂ ਦੇ ਗੋਡੇ ਰੱਖ ਕੇ ਹਿੱਕ ਦੇ ਉੱਪਰ ਬੈਠੇ ਸੀ, ਜਾਂ ਘੜੀਸ ਕੇ ਇੰਨਾ ਪੜ੍ਹੇ ਲਿਖਿਆਂ ਨੂੰ ਲਿਜਾਇਆ ਜਾਂਦਾ, ਜਾਂ ਪੁਲਿਸ ਦੀਆਂ ਡਾਂਗਾਂ ਝੱਲਣੀਆਂ ਪੈਂਦੀਆਂ, ਥੱਪੜ ਝੱਲਣੇ ਪੈਂਦੇ, ਉਦੋਂ ਦੁੱਖ ਹੁੰਦਾ ਕਿ ਯਾਰ ਇੰਨਾ ਪੜ੍ਹੇ ਲਿਖੇ।
ਸਰ, ਮੈਂ ਉਸ ਦਿਨ ਧਰਨੇ ਨੂੰ ਲੀਡ ਕਰ ਰਿਹਾ ਸੀ ਉਨਾਹਠ ਸੌ ਚੁਰਾਨਵੇਂ ਅਧਿਆਪਕਾਂ ਦੇ। ਤਾਂ ਦੇਖੋ, ਮੇਰੇ ਮੇਰੇ ਵਾਸਤੇ ਤਾਂ ਸਾਰਾ ਕੇਡਰ ਮੇਰੇ ਵਾਸਤੇ ਇੱਕੋ ਜਿਹਾ ਹੀ ਸੀ, ਭਾਵੇਂ ਇਹਨਾਂ ਨੂੰ ਘਸੀਟਿਆ ਜਾ ਰਿਹਾ ਸੀ, ਭਾਵੇਂ ਕੁੜੀਆਂ ਨੂੰ ਘਸੀਟਿਆ ਜਾ ਰਿਹਾ ਸੀ, ਭਾਵੇਂ ਮੁੰਡਿਆਂ ਨੂੰ। ਪਰ ਉਸ ਦਿਨ ਦੇਖ ਕੇ ਮੇਰੇ ਦਿਲ ਦੇ ਵਿੱਚ ਇੱਕ ਗੱਲ ਆਈ ਵੀ ਅਸੀਂ ਸਾਡੇ ਇੰਨਾ ਪੜ੍ਹੇ ਲਿਖੇ ਹੋਣ ਦਾ ਇੰਨਾ ਪੜ੍ਹੇ ਲਿਖੇ ਹੋਣ ਦਾ ਕੀ ਫਾਇਦਾ ਹੈ ਵੀ ਜੇਕਰ ਅਸੀਂ ਆਪਦੇ ਰੁਜ਼ਗਾਰ ਦੇ ਵਾਸਤੇ ਫਿਰ ਉਹੀਓ ਧੱਕਾ ਮੁੱਕੀ ਸਰਕਾਰ ਨੇ ਸਾਨੂੰ ਸੜਕਾਂ ਤੇ ਹੀ ਘਸੀਟਣਾ ਤੇ ਫਿਰ ਸਾਡੇ ਪੜ੍ਹੇ ਲਿਖੇ ਹੋਣ ਦਾ ਫਾਇਦਾ ਨਹੀਂ। ਕਿਉਂਕਿ ਇਹ ਜਦੋਂ ਸਰਕਾਰ ਬਣੀ ਸੀ ਤਾਂ ਇਹ ਇੱਥੋਂ ਮੁੱਖ ਮੰਤਰੀ ਸਾਹਿਬ ਇਹ ਕਿਹਾ ਕਰਦੇ ਸੀ ਵੀ ਮੇਰਾ ਜਿਹੜਾ ਪਹਿਲਾ ਹਰਾ ਪੈਨ ਹੈ ਉਹ ਬੇਰੁਜ਼ਗਾਰਾਂ ਦੇ ਵਾਸਤੇ ਚੱਲੇਗਾ, ਪਰ ਸਾਡੇ ਵਾਸਤੇ ਉਹ ਹਰੀ ਸ਼ਾਹੀ ਖਰੇ ਸੁੱਕ ਕੇ ਰਹਿ ਗਈ, ਸਾਡੇ ਵਾਸਤੇ ਚੱਲੀ ਨਹੀਂ। ਪਤਾ ਨਹੀਂ ਉਹ ਹਰਾ ਪੈਨ ਮੰਤਰੀ ਸਾਹਿਬ ਨੇ ਕਿੱਥੇ ਰੱਖ ਲਿਆ। ਅਸੀਂ ਤਿੰਨ ਸਾਲਾਂ ਤੋਂ ਦਰਵਾਜ਼ਾ ਖੜਕਾ ਰਹੇ ਹਾਂ, ਕਦੇ ਸਿੱਖਿਆ ਮੰਤਰੀ ਦਾ, ਕਦੇ ਮੁੱਖ ਮੰਤਰੀ ਦਾ। ਉਸ ਵਿੱਚ ਸਾਨੂੰ ਸਾਡੇ ਨਿਯੁਕਤੀ ਪੱਤਰ ਤਾਂ ਨਹੀਂ ਮਿਲ ਰਹੇ, ਪਰ ਸਾਨੂੰ ਹਰੇਕ ਦਰਵਾਜ਼ੇ ਦੇ ਉੱਤੇ ਜਿਹੜਾ ਉਹ ਡਾਂਗਾ, ਪਾਣੀ ਦੀਆਂ ਬੁਛਾੜਾਂ ਔਰ ਚਪੇੜਾਂ ਨਾਲ ਨਿਵਾਜਿਆ ਜ਼ਰੂਰ ਜਾ ਰਿਹਾ।
ਆਸਾਂ ਹੁਣ ਆਸ ਹੈ ਇਸ ਸਰਕਾਰ ਤੋਂ, ਕਿਉਂਕਿ ਹੁਣ ਜਾਣ ਵਾਲੀ ਹੈ ਨਾ ਸਰਕਾਰ ਦੇ ਉਲਟੇ ਦਿਨ ਹੁਣ ਸ਼ੁਰੂ ਹੋ ਗਏ, ਜਿਵੇਂ ਕਹਿੰਦੇ ਵੀ ਹੁਣ ਜਾਣ ਵਾਲੇ ਦਿਨ ਉਂਗਲਾਂ ਤੇ ਗਿਣਨ ਵਾਲੇ ਸ਼ੁਰੂ ਹੋ ਗਏ।
ਸਰ, ਆਸ ਤੇ ਅਸੀਂ ਕਾਇਮ ਆ। ਅਸੀਂ ਆਪਦੇ ਜਿਹੜੀ ਨੌਕਰੀ ਹੈ ਉਹ ਲੈ ਕੇ ਰਹਿਣੀ ਹੈ, ਛੱਡਣੀ ਨਹੀਂ।
ਪਰ ਕਹਿੰਦੇ ਹਰਜੋਤ ਬੈਂਸ ਤਾਂ ਗੁੱਸੇ ਆ ਤੁਹਾਡੇ ਤੋਂ।
ਸਰ ਦੇਖੋ, ਮੰਤਰੀ ਸਾਹਿਬ ਗੁੱਸੇ ਹੋ ਸਕਦੇ ਨੇ, ਪਰ ਸਾਡੀ ਤਕਦੀਰ ਸਾਡੇ ਨਾਲ ਗੁੱਸੇ ਨਹੀਂ। ਜਿੱਥੋਂ ਤੱਕ ਮਰਜ਼ੀ ਜਾਣਾ ਪਿਆ, ਜਿੱਥੋਂ ਲੱਖਾਂ ਦੀ ਜਿਹੜੀ ਸਾਡੇ ਹੱਕਾਂ ਦੀ ਲੜਾਈ ਹੈ, ਭਾਵੇਂ ਸਾਨੂੰ ਆਪਦੀ ਮੌਤ ਦੇ ਰਾਹ ਤੱਕ ਜਾ ਕੇ ਵੀ ਨਾ ਲੜਨੀ ਪਈ, ਅਸੀਂ ਉੱਥੋਂ ਤੱਕ ਲੜਾਂਗੇ ਜ਼ਰੂਰ। ਅਸੀਂ ਆਪਦੀ ਨੌਕਰੀ ਨੂੰ ਪ੍ਰਾਪਤ ਕਰਾਂਗੇ, ਰੁਜ਼ਗਾਰ ਨੂੰ ਪ੍ਰਾਪਤ ਕਰਾਂਗੇ। ਕਿਸੇ ਵੀ ਹਾਲਤ ਵਿੱਚ ਜਿਹੜਾ ਸਾਡਾ ਉਨੱਤੀ ਸੌ ਚੁਰਾਨਵੇਂ ਪੋਸਟਾਂ ਨੇ, ਅਸੀਂ ਉਹਨਾਂ ਨੂੰ ਸਰਕਾਰ ਨੂੰ ਦੱਬਣ ਨੂੰ ਨਹੀਂ ਦਿਆਂਗੇ।
ਬਾਈ ਜੀ, ਕਿਹੜੀ ਜਥੇਬੰਦੀ ਤੁਸੀਂ?
ਹਾਂ, ਡੈਮੋਕ੍ਰੈਟਿਕ ਟੀਚਰ ਫਰੰਟ, ਜ਼ਿਲ੍ਹਾ ਪ੍ਰਧਾਨ ਜਗਪਾਲ ਬੰਗੀ।
ਟੀਚਰ ਤੁਹਾਡੇ ਵੱਲੋਂ ਵੀ ਕਿਵੇਂ ਦੇਖਦੇ ਹੋ ਕਿ ਨੌਜਵਾਨੀ ਇੰਨਾ ਪੜ੍ਹ ਲਿਖਣ ਤੋਂ ਬਾਅਦ ਵੀ ਸੜਕਾਂ ਤੇ ਸੜਕਾਂ ਤੇ ਆਪਣਾ ਰੋਸ ਪ੍ਰਦਰਸ਼ਨ ਕਰਦੀ ਆ, ਜੋ ਹਾਲਾਤ ਸਰਕਾਰ ਦੇ ਵੱਲੋਂ ਕੀਤੇ ਜਾਂਦੇ ਨੇ, ਜੈਸਾ ਕੋਈ ਸਰਕਾਰ ਦੇ ਵੱਲੋਂ ਕੀਤਾ ਜਾਂਦਾ, ਖਾਸ ਕਰ ਉਸ ਸਰਕਾਰ ਦੇ ਵੱਲੋਂ ਜੋ ਕਹਿੰਦੀ ਸੀ ਰੁਜ਼ਗਾਰ ਰੁਜ਼ਗਾਰ ਰੁਜ਼ਗਾਰ, ਤੇ ਜੋ ਹੁਣ ਵੀ ਕਹਿੰਦੀ ਆ ਰੁਜ਼ਗਾਰ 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 ਅਸੀਂ ਦਿੱਤਾ।
ਗੱਲ ਇਹ ਹੈ ਜੀ, ਪੰਜਾਬ ਦੇ ਵਿੱਚ ਇੱਕ ਵੱਡੇ ਪੱਧਰ ਤੇ ਇਸ ਟਾਈਮ ਤੇ ਇੱਕ ਮੁਹਿੰਮ ਚੱਲ ਰਹੀ ਹੈ ਸਿੱਖਿਆ ਕ੍ਰਾਂਤੀ।
ਬਿਲਕੁਲ।
ਇੱਥੋਂ ਦੇ ਐਮਐਲਏ, ਇੱਥੋਂ ਦੇ ਚੇਅਰਮੈਨ ਹਰ ਰੋਜ਼ ਸਕੂਲਾਂ ਜਾ ਰਹੇ ਨੇ। ਅਜਿਹੀ ਸਿੱਖਿਆ ਕ੍ਰਾਂਤੀ ਜਿਹੜੀ ਅਧਿਆਪਕਾਂ ਤੋਂ ਬਿਨਾਂ ਹੋਵੇ, ਇਹ ਕਿਵੇਂ ਸੰਭਵ ਆ? ਇਹਦਾ ਮਤਲਬ ਇਹ ਆ ਵੀ ਉਨੱਤੀ ਸੌ ਪੋਸਟ ਇੱਕ ਤੇ ਜਿਹੜੀ ਇਹਨੇ ਉਨਾਹਠ ਚੁਰਾਨਵੇਂ ਇੱਕ ਪੋਸਟ ਇੱਕ, ਅੱਠ ਹਜ਼ਾਰ ਪਚਾਸੀ ਸੌ ਪੋਸਟ ਲਗਭਗ ਬਣਦੀ ਹੈ। ਪਚਾਸੀ ਸੌ ਦੇ ਵਿੱਚੋਂ ਲਗਭਗ ਨੌ ਸੌ ਅਧਿਆਪਕ ਨੂੰ ਪਹਿਲਾਂ ਜੁਆਇਨ ਕਰਾਇਆ ਤੇ ਬਾਰਾਂ ਸੌ ਅਧਿਆਪਕ ਹੁਣ ਜੁਆਇਨ ਕਰ ਗਏ।
ਜੀ।
ਉਹ ਜਿਹੜਾ ਪਹਿਲਾਂ ਨੌ ਸੌ ਜੁਆਇਨ ਕਰਾਇਆ ਸੀ, ਸੱਤ ਸੌ ਉਹ ਛੱਡ ਕੇ ਨੌਕਰੀ ਇੱਧਰ ਜੁਆਇਨ ਕਰਕੇ, ਕਿਉਂਕਿ ਉਹ ਬਾਰਡਰ ਦੀ ਪੋਸਟ ਸੀ, ਇਹ ਲੋਕਲ ਜਿਹਨਾਂ ਦੀ ਭਰਤੀ ਸੀ ਉਹ ਘਰਾਂ ਦੇ ਨੇੜੇ ਆ ਗਏ। ਇਸ ਕਰਕੇ ਇਹਦਾ ਮਤਲਬ ਇਹ ਮੰਨ ਸਰਕਾਰ ਮੰਨਦੀ ਆ, ਦੋ ਸਾਲ ਪਹਿਲਾਂ ਅੱਠ ਸਾਢੇ ਅੱਠ ਹਜ਼ਾਰ ਪੋਸਟਾਂ ਖਾਲੀ ਸੀ, ਹੁਣ ਕਿੰਨੀਆਂ ਪੋਸਟਾਂ ਖਾਲੀ ਹੋਣਗੀਆਂ ਇਹ ਆਪਾਂ ਅੰਦਾਜ਼ਾ ਲਾ ਸਕਦੇ ਹਾਂ। ਇਸ ਕਰਕੇ ਅਜਿਹੀ ਸਿੱਖਿਆ ਕ੍ਰਾਂਤੀ ਦੁਨੀਆ ਤੇ ਹੋ ਨਹੀਂ ਸਕਦੀ ਜਿਹੜੀ ਬਿਨਾਂ ਅਧਿਆਪਕਾਂ ਤੋਂ ਹੋਵੇ, ਤੇ ਬਿਨਾਂ ਅਧਿਆਪਕਾਂ ਦੇ ਪੂਰੇ ਦੁਨੀਆ ਦੇ ਵਿੱਚ ਇਹਦਾ ਕੋਈ ਬਦਲ ਨਹੀਂ ਹੈ। ਇਸ ਕਰਕੇ ਇੱਥੋਂ ਦੀ ਜਿਹੜੇ ਸਰਕਾਰ ਆ, ਮਾਨ ਸਰਕਾਰ ਆ, ਜਿਹੜੀ ਬਾਅਦ ਦਾਅਵਾ ਕਰਦੀ ਵੀ ਬਵੰਜਾ ਹਜ਼ਾਰ ਮੁਲਾਜ਼ਮ ਭਰਤੀ ਕਰਤੇ, ਇਹ ਬਿਲਕੁਲ ਝੂਠ ਗੱਲ ਆ। ਪਹਿਲੀ ਗੱਲ ਤਾਂ ਜਿਹੜੀਆਂ ਜ਼ਿਆਦਾ ਜਿਹੜੀਆਂ ਅਸਾਮੀਆਂ ਨੇ ਉਹ ਕਾਂਗਰਸ ਸਰਕਾਰ ਵੇਲੇ ਆਈਆਂ ਸੀ। ਜਿਹੜੀ ਇਹਨਾਂ ਦੀ ਭਰਤੀ ਆ ਨਾ, ਜਿਹੜੀ ਇਹ ਭਰਤੀ ਤਿੰਨ ਚਾਰ ਸਾਲ ਬਾਅਦ ਕੰਪਲੀਟ ਹੋਣ ਜਾ ਰਹੀ ਆ, ਇਹ ਜਾਂ ਉਨੱਤੀ ਸੌ ਚੌ ਇੱਕ ਦੂਜੀ ਤੇਈ ਚੌਂਹਠ ਵਾਲੀ ਸੌਰੀ ਭਰਤੀ, ਇਹ ਬੜੇ ਲੰਮਾ ਸਮਾਂ ਕੋਰਟ ਦੇ ਪ੍ਰੋਸੈਸ 'ਚ ਉਲਝੀ ਰਹੀ ਆ। ਉੱਥੋਂ ਕਦੇ ਹਾਈ ਕੋਰਟ ਤੋਂ ਸੁਪਰੀਮ ਕੋਰਟ ਤੱਕ ਚਲੀ ਗਈ, ਉੱਥੋਂ ਜੋ ਸਾਰਾ ਕੁਝ ਕਲੀਅਰ ਹੋ ਗਿਆ, ਹੁਣ ਇਹਨਾਂ ਦਾ ਕੋਈ ਮਸਲਾ ਹੀ ਨਹੀਂ ਸੀ। ਇਹਨਾਂ ਨੂੰ ਜਦੋਂ ਕੋਰਟਾਂ 'ਚੋਂ ਕਲੀਅਰ ਹੋਣ ਤੋਂ ਬਾਅਦ ਇਹਨਾਂ ਨੂੰ ਸਿਰਫ ਆਰਡਰ ਦੇ ਕੇ ਸਕੂਲਾਂ ਜੁਆਇਨ ਕਰਾਉਣਾ ਸੀ। ਇਹਨਾਂ ਦੇ ਬਹੁਤੇ ਸਾਥੀ ਨੂੰ ਆਰਡਰ ਦੇ ਵੀ ਦਿੱਤੇ ਸੀ। ਉਹ ਜਦੋਂ ਸਕੂਲਾਂ ਜੁਆਇਨ ਕਰਨ ਚਲੇ ਗਏ, ਬਾਰਾਂ ਸੌ ਅਧਿਆਪਕ ਜੁਆਇਨ ਕਰ ਗਏ, ਜਿਹੜੇ ਬਾਕੀ ਰਹਿ ਗਏ ਦੁਪਹਿਰ ਨੂੰ ਦਸ ਕੁ ਵਜੇ ਉਹਨਾਂ ਨੇ ਮੈਸੇਜ ਪਾਤਾ ਵੀ ਬਾਕੀ ਜਿਹੜੇ ਅਧਿਆਪਕ ਜੁਆਇਨ ਨਹੀਂ ਕਰ, ਜਿਹਨਾਂ ਬਾਕੀ ਜਿਹੜੇ ਅਧਿਆਪਕ ਰਹਿੰਦੇ ਉਹਨਾਂ ਨੂੰ ਜੁਆਇਨ ਨਹੀਂ ਕਰਾਉਣਾ। ਇਸ ਕਰਕੇ ਇਹ ਸਾਥੀ ਬੇਰੁਜ਼ਗਾਰੀ ਇਸ ਮੁਲਕ ਦਾ ਬਹੁਤ ਵੱਡਾ ਸੰਤਾਪ ਆ। ਇੱਥੋਂ ਦੇ ਸਤਾਏ ਲੋਕ, ਬੱਚੇ ਜਿਹੜੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਜਾ ਰਹੇ ਨੇ, ਡੌਂਕੀਆਂ ਲਾ ਰਹੇ ਨੇ, ਆਪਣੀ ਜਾਨਾਂ ਖਤਰੇ 'ਚ ਪਾ ਰਹੇ ਨੇ। ਇੱਕ ਪਾਸੇ ਤਾਂ ਮਾਨ ਸਰਕਾਰ ਕਹਿੰਦੀ ਆ ਵੀ ਜਿਹੜੇ ਰੋਜ਼ਗਾਰ ਆ ਉਹ ਸਭ ਤੋਂ ਸਾਡਾ ਅਹਿਮ ਮੁੱਦਾ, ਸਿੱਖਿਆ ਅਹਿਮ ਮੁੱਦਾ ਤੇ ਸਾਡੀ ਜਿਹੜੀ ਸਿਹਤ ਅਹਿਮ ਮੁੱਦਾ, ਪਰ ਅਸਲੀਅਤ ਜਿਹੜੀ ਤੁਹਾਡੇ ਸਾਹਮਣੇ ਆ, ਨਾ ਤਾਂ ਸਿੱਖਿਆ ਉਹਨਾਂ ਵਾਸਤੇ ਅਹਿਮ ਆ, ਨਾ ਉਹਨਾਂ ਵਾਸਤੇ ਸਿੱਖਿਆ ਸਿਹਤ ਅਹਿਮ ਆ, ਤੇ ਜਿਹੜੀ ਪ੍ਰੋਪੇਗੈਂਡਾ ਉਹਨਾਂ ਵਾਸਤੇ ਉਹ ਅਹਿਮ ਆ, ਉਹਦੇ 'ਚ ਮਾਹਰ ਨੇ।
ਪਹਿਲਾਂ ਕੇਂਦਰ ਦੀ ਸਰਕਾਰ ਵੀ ਐਵੇਂ ਚੱਲਦੀ ਆ, ਇੱਥੋਂ ਦੀ ਜਿਹੜੀ ਪ- ਪੰਜਾਬ ਵਾਲੀ ਸਰਕਾਰ ਆ, ਇਹ ਵੀ ਕਰਦੇ ਕੰਮ ਘੱਟ ਆ, ਦਿਖਾਉਂਦੇ ਜ਼ਿਆਦੇ ਆ। ਪੋਸਟਰਬਾਜ਼ੀ ਮੁਹਿੰਮ, ਉਹਦੇ ਵਾਸਤੇ ਇਹਨਾਂ ਨੇ ਬੜਾ ਬਜਟ ਵੱਡਾ ਵਧਾਇਆ ਹੋਇਆ, ਉਹ ਤੇ ਲਗਾਤਾਰ ਲੱਗੇ ਹੋਏ ਨੇ। ਇਸ ਕਰਕੇ ਇਹ ਸਾਥੀਆਂ ਦੀ ਬੜੀ ਜਾਇਜ਼ ਲੜਾਈ ਆ, ਬਹੁਤ ਲੰਮੇ ਸੰਘਰਸ਼ 'ਚੋਂ ਜਿੱਤ ਕੇ ਲ- ਲੜ ਕੇ ਇੱਥੋਂ ਤੱਕ ਪਹੁੰਚੇ ਨੇ। ਤੇ ਇਹਨਾਂ ਨੂੰ ਹੁਣ ਪੋਸਟਾਂ 'ਚ ਉਨਾਹਠ ਸੌ ਚੁਰਾਨਵੇਂ ਵਿੱਚੋਂ ਤ- ਲਗਭਗ ਛੱਬੀ ਸੌ ਪੋਸਟਾਂ ਸ਼ੋਅ ਕੀਤੀਆਂ, ਬਾਕੀਆਂ ਨੂੰ ਜੁਆਇਨ ਨਹੀਂ ਕਰਾ ਰਹੇ। ਇਹ ਸਾਥੀ ਕਰਨ ਕੀ ਫਿਰ? ਬੇਰੁ- ਬੇਰੁਜ਼ਗਾਰੀ ਦੇ ਅੱਗੇ ਸਾਰਾ ਸੰਘ- ਇਹਨਾਂ ਦਾ ਜਿਹੜਾ ਆਪਣਾ ਅ, ਇਹਨਾਂ ਨੇ ਜ਼ਿੰਦਗੀਆਂ ਦਾਅ ਤੇ ਲਾਈਆਂ ਹੋਈਆਂ ਨੇ, ਲਾਠੀ ਚਾਰਜ ਵੀ ਕਰਾਂ, ਸਾਰੀ ਉਮਰ ਲੰਘ ਗਈ।
ਸਾਰੀ ਉਮਰ ਹੀ ਲੰਘ ਗਈ।
ਤੇ ਇਸ ਕਰਕੇ ਇਹਨਾਂ ਕੋਲੇ ਹੱਲ ਹੀ ਕੋਈ ਨਹੀਂ, ਕਰਨ ਵੀ ਕੀ ਫਿਰ ਇਹ ਸਾਥੀ?
ਕਿਹੜੀ ਜਥੇਬੰਦੀ ਬਾਈ ਤੁਹਾਡੀ?
ਸੇਮ ਇੱਕੋ ਹੀ।
ਸਰ ਤੁਹਾਡਾ ਨਾਮ? ਤਾਂ ਇਹ ਅ, ਸਿੱਖਿਆ ਕ੍ਰਾਂਤੀ ਦੀ ਇੱਕ ਤਸਵੀਰ ਇਹ ਵੀ ਹੈ। ਇੱਕ ਤਾਂ ਸਿੱਖਿਆ ਕ੍ਰਾਂਤੀ ਉਹ ਆ ਜੋ ਸਕੂਲਾਂ ਦੇ ਵਿੱਚ ਚੱਲ ਰਹੀ ਹੈ, ਜੋ ਸਕੂਲਾਂ ਦੇ ਵਿੱਚ ਆਮ ਹੀ ਭੱਜੀ ਫਿਰਦੀ ਆ, ਜੋ ਐਮਐਲਏ ਵੀ ਜਿਹੜੇ ਨਾਲ ਨੇ, ਜਿੱਥੇ ਉਸ ਤੋਂ ਬਾਅਦ ਅ, ਜਥੇਬੰਦੀਆਂ ਦੇ ਵੱਲੋਂ ਵੀ ਸਕੂ ਸਿੱਖਿਆ ਕ੍ਰਾਂਤੀ ਦੇ ਤਹਿਤ ਘੇਰਿਆ ਜਾਂਦਾ, ਘੇਰ ਘਿਰਾਓ ਜਿਹੜਾ ਚੱਲ ਰਿਹਾ। ਤੇ ਇੱਕ ਸਿੱਖਿਆ ਕ੍ਰਾਂਤੀ ਇਹ ਵੀ ਹੈ ਜੋ ਅਸਲੀਅਤ ਆ, ਜੋ ਅਸਲ ਆ, ਜੋ ਗਰਾਊਂਡ ਦੇ ਹਾਲਾਤ ਨੇ। ਪਰ ਇਸ ਸਿੱਖਿਆ ਕ੍ਰਾਂਤੀ ਦਾ ਵੱਖਰਾ ਸਿਰਫ ਇੰਨਾ ਕੁ ਕਿ ਉਹ ਸਿੱਖਿਆ ਕ੍ਰਾਂਤੀ ਦੇ ਵਿੱਚ ਐਮਐਲਏ ਨੂੰ ਹਾਰ ਮਿਲਦੇ ਨੇ, ਉਹ ਸਿੱਖਿਆ ਕ੍ਰਾਂਤੀ ਦੇ ਵਿੱਚ ਐਮਐਲਏ ਨੂੰ ਵਾਹ ਵਾਹੀ ਮਿਲਦੀ ਆ, ਤੇ ਇਸ ਸਿੱਖਿਆ ਕ੍ਰਾਂਤੀ ਦੇ ਵਿੱਚ ਡਾਂਗਾਂ ਮਿਲਦੀਆਂ ਨੇ, ਇਸ ਸਿੱਖਿਆ ਕ੍ਰਾਂਤੀ ਦੇ ਵਿੱਚ ਘੜੀਸਿਆ ਜਾਂਦਾ, ਇਸ ਸਿੱਖਿਆ ਕ੍ਰਾਂਤੀ ਦੇ ਵਿੱਚ ਛਿੱਤਰ ਪਰੇਡ ਮਿਲਦੀ ਆ। ਬਸ ਫਰਕ ਸਿਰਫ ਜਿਹੜਾ ਹੈਗਾ ਉਹ ਇੰਨਾ ਕੁ। ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।